ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਭਾਈ ਸਾਹਿਬ ਜੀ, ਜ਼ਿਆਦਾਤਰ ਜਿਹੜੇ ਪੰਜਾਬ ਦੇ ਨੌਜਵਾਨ ਬੱਚੇ ਆ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਨਹੀਂ ਸ਼ਹੀਦੀ ਦੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਸ਼ਹੀਦੀ ਇਤਿਹਾਸ ਬਾਰੇ ਤੁਸੀਂ ਦੱਸੋ।
ਸਭ ਤੋਂ ਪਹਿਲਾਂ ਤੇ ਸਮੂਹ ਜਗਤ ਅਤੇ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੇ ਸਮੇਂ 'ਤੇ ਮੁੱਖ ਤੌਰ 'ਤੇ ਵੇਖਿਆ ਜਾਂਦਾ ਹੈ ਕਿ ਬੱਚਿਆਂ ਨੂੰ ਇਤਿਹਾਸ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੈ। ਜੋ ਬੱਚਿਆਂ ਵਿੱਚ ਰੁਝੇਵ ਹੁੰਦਾ ਹੈ ਕਿ ਅੱਜ ਛਬੀਲਾਂ ਨੇ, ਸੋ ਛਬੀਲਾਂ ਜਿਹੜੀਆਂ ਨੇ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਇਸ ਨੂੰ ਸਮਰਪਿਤ ਹੋ ਕੇ ਜਿਹੜੀ ਛਬੀਲਾਂ ਦਾ ਦਿਹਾੜਾ ਮਨਾਇਆ ਜਾਂਦਾ ਹੈ। ਲੇਕਿਨ ਅੱਜ ਜਿਹੜਾ ਦਿਹਾੜਾ ਹੈ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹਾਦਤ ਦਾ ਦਿਹਾੜਾ ਹੈ। ਸੋ ਇਹ ਇਤਿਹਾਸ ਬਹੁਤ ਲੰਮਾ ਹੈ। ਆਪ ਜੀ ਨੂੰ ਇੱਕ ਪੰਛੀ ਝਾਤ ਆਪ ਜੀ ਨੇ ਮਾਰ ਲੈਂਦੇ ਹਾਂ ਕਿ ਜਦੋਂ ਸਤਿਗੁਰੂ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਹੋਇਆ, ਉਦੋਂ ਉਦੋਂ ਕੂੜ ਪ੍ਰਧਾਨ ਸੀ। ਇਸ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅਵਤਾਰ ਧਾਰਿਆ। ਫਿਰ ਉਦੋਂ ਨਾਲ ਨਾਲ ਇਹ ਧਰਮ ਜਿਹੜੇ ਵੱਖੋ ਵੱਖਰੇ ਵਰਤਾਰੇ ਚੱਲਦੇ ਰਹੇ, ਲੇਕਿਨ ਜਿਹੜੇ ਗੁਰੂ ਘਰ ਦਾ ਸਿਧਾਂਤ ਹੁੰਦਾ ਹੈ ਉਹ ਵੱਖਰਾ ਹੁੰਦਾ। ਇਸ ਕਰਕੇ ਇਸਲਾਮ ਧਰਮ ਜਿਹੜਾ ਚਾਹੁੰਦਾ ਹੈ ਕਿ ਜਿਹੜਾ ਸਾਡਾ ਹੀ ਬੋਲਬਾਲਾ ਹੋਵੇ ਅਤੇ ਸਾਡਾ ਹੀ ਜਿਹੜਾ ਧਰਮ ਲਾਗੂ ਹੋਵੇ, ਲੇਕਿਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਗੱਲ ਕਲੀਅਰ ਕਰ ਦਿੱਤੀ ਭਾਈ ਜੇਠਾ ਦੇ ਨੂੰ ਘੱਲ ਕੇ ਕਿ ਜਿਹੜਾ ਜਿਹੜਾ ਗੁਰੂ ਘਰ ਦਾ ਸਿਧਾਂਤ ਹੈ, ਅਸੀਂ ਇੱਕ ਅਜਿਹਾ ਅਜਿਹਾ ਜਹਾਜ਼ ਤਿਆਰ ਕਰ ਰਹੇ ਹਾਂ ਜਿਸ ਜਹਾਜ਼ 'ਤੇ ਬੈਠ ਕਰਕੇ ਹਰੇਕ ਧਰਮ ਦਾ ਅਤੇ ਹਰੇਕ ਜਾਤੀ ਦਾ, ਹਰੇਕ ਫਿਰਕੇ ਦਾ ਜਿਹੜਾ ਇਨਸਾਨ ਹੈ ਉਹ ਆਪਣਾ ਪਾਰ ਉਤਾਰਾ ਕਰ ਸਕਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹਾਦਤ ਦੇ ਛੇ ਤੋਂ ਸੱਤ ਕਾਰਨ ਬਣਦੇ ਨੇ। ਮੈਂ ਆਪ ਜੀ ਦਾ ਥੋੜ੍ਹਾ ਜਿਹਾ ਸਮਾਂ ਲਵਾਂਗਾ। ਪਹਿਲਾ ਕਾਰਨ ਜਿਹੜਾ ਬਣਦਾ ਏ, ਕਿਉਂਕਿ ਜਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਸ ਤੋਂ ਬਾਅਦ ਜਦੋਂ ਗੁਰਤਾ ਗੱਦੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਆਉਂਦੀ ਹੈ ਅਤੇ ਇਸਲਾਮ ਧਰਮ ਦਾ ਬੋਲਬਾਲਾ ਸੀ ਬਿਲਕੁਲ, ਕਿਉਂਕਿ ਉਹ ਚਾਹੁੰਦੇ ਸੀ ਕਿ ਸਾਡਾ ਜਿਹੜਾ ਧਰਮ ਹੈ ਉਹਦਾ ਬੋਲਬਾਲਾ ਜ਼ਿਆਦਾ ਹੋਵੇ। ਅਤੇ ਪਹਿਲਾ ਜਿਹੜਾ ਸਤਿਗੁਰਾਂ ਜੀ ਦਾ ਸ਼ਹਾਦਤ ਦਾ ਕਾਰਨ ਬਣਦਾ ਏ ਕਿ ਸਤਿਗੁਰਾਂ ਜੀ ਨੇ ਹਰਿਮੰਦਰ ਸਾਹਿਬ ਦੀ ਜਿਹੜਾ ਨੀਂਹ ਪੱਥਰ ਰੱਖਿਆ, ਕਿਉਂਕਿ ਇਸਲਾਮ ਧਰਮ ਚਾਹੁੰਦਾ ਹੈ ਕਿ ਸਾਡਾ ਸਾਡੀ ਕਿਤੇ ਜਿੱਥੇ ਵੀ ਕਿਤੇ ਬਣੇ ਸਾਡੀ ਮਸੀਤ ਬਣੇ ਜਾਂ ਸਾਡੇ ਜਿਹੜੇ ਧਰਮ ਗ੍ਰੰਥਾਂ ਦਾ ਹੀ ਜਿਹੜਾ ਪ੍ਰਚ ਪ੍ਰਚਾਰ ਹੋਵੇ, ਪ੍ਰਸਾਰ ਹੋਵੇ। ਲੇਕਿਨ ਪਹਿਲਾ ਕਾਰਨ ਜਦੋਂ ਹਰਿਮੰਦਰ ਸਾਹਿਬ 'ਤੇ ਨੀਂਹ ਪੱਥਰ ਰੱਖਿਆ ਗਿਆ, ਪਹਿਲਾ ਕਾਰਨ ਸ਼ਹਾਦਤ ਦਾ ਇਹ ਬਣਦਾ ਹੈ। ਦੂਸਰਾ ਕਾਰਨ ਇਹ ਹੈ ਕਿ ਜਦੋਂ ਸਤਿਗੁਰਾਂ ਜੀ ਨੇ ਬੀੜ ਤਿਆਰ ਕੀਤੀ ਹੈ ਆਦਿ ਗ੍ਰੰਥ ਦੀ, ਉਦੋਂ ਵੱਖਰੇ ਵੱਖਰੇ ਧਰਮਾਂ ਦੇ ਅੰਦਰ ਧਰਮਾਂ ਦੇ ਲੋਕ ਭਗਤਾਂ ਦੀਆਂ ਭੱਟਾਂ ਦੀਆਂ ਬਾਣੀਆਂ ਨੇ। ਜਦੋਂ ਇਸਲਾਮ ਚਾਹੁੰਦਾ ਕਿ ਸਾਡੀ ਕੁਰਾਨ ਦਾ ਹੀ ਹਰ ਇੱਕ ਜਗ੍ਹਾ ਜਿਹੜਾ ਜਾਪ ਹੋਵੇ, ਲੇਕਿਨ ਸਤਿਗੁਰਾਂ ਜੀ ਨੇ ਜਦੋਂ ਆਦਿ ਗ੍ਰੰਥ ਦੀ ਰਚਨਾ ਕਰ ਦਿੱਤੀ, ਦੂਸਰਾ ਕਾਰਨ ਇਹ ਬਣਦਾ ਹੈ। ਤੀਸਰਾ ਕਾਰਨ ਬਣਦਾ ਹੈ ਜਦੋਂ ਚੰਦੂ ਦੀ ਬੇਟੀ ਦਾ ਰਿਸ਼ਤਾ ਪੁਰੋਹਿਤ ਲੈ ਕੇ ਆਉਂਦਾ ਹੈ ਅਤੇ ਜਦੋਂ ਚੰਦੂ ਨੇ ਜਦੋਂ ਪੁਰੋਹਿਤ ਇਹ ਰਿਸ਼ਤਾ ਕਰਕੇ ਚਲਿਆ ਜਾਂਦਾ ਹੈ ਪੱਕਾ ਕਰਕੇ, ਅਤੇ ਚੰਦੂ ਵੱਲੋਂ ਮਾੜੇ ਭੈੜੇ ਬੋਲ ਜਿਹੜੇ ਗੁਰੂ ਘਰ ਲਈ ਬੋਲੇ ਜਾਂਦੇ ਨੇ ਕਿ ਇਹ ਜਿਹੜੀ ਇਹ ਚੁਬਾਰੇ ਦੀ ਇੱਟ ਜਿਹੜੀ ਗੰਦੀ ਮੋਰੀ ਨੂੰ ਲਾ ਕੇ ਆ ਗਿਆ, ਇਸ ਤਰ੍ਹਾਂ ਦੇ ਜਿਹੜੇ ਭਾੜੇ ਮਾੜੇ ਭੈੜੇ ਬੋਲ ਬੋਲ ਬੋਲੇ ਗਏ।
ਫਿਰ ਸਤਿਗੁਰਾਂ ਜੀ ਵੱਲੋਂ ਸੰਗਤਾਂ ਦੇ ਕਹਿਣ 'ਤੇ ਰਿਸ਼ਤਾ ਜਦੋਂ ਮੋੜਿਆ ਗਿਆ ਅਤੇ ਚੰਦੂ ਦਾ ਤੀਸਰਾ ਕਾਰਨ ਜਿਹੜਾ ਚੰਦੂ ਬਣਦਾ ਹੈ, ਚੰਦੂ ਦੀ ਬੇਟੀ ਦਾ, ਅਤੇ ਚੌਥਾ ਕਾਰਨ ਜਿਹੜਾ ਬਣਦਾ ਹੈ, ਉਦੋਂ ਜਦੋਂ ਸੰਪਾਦਨਾ ਹੁੰਦੀ ਸੀ ਸ੍ਰੀ ਆਦਿ ਗ੍ਰੰਥ ਦੀ, ਉਦੋਂ ਚਾਰ ਭਗਤ ਆਏ ਸੀ ਸਤਿਗੁਰਾਂ ਕੋਲ ਵੀ ਸਾਡੀ ਜਿਹੜੀ ਰਚਨਾ ਹੈ ਇਹ ਵੀ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰੋ। ਅਤੇ ਜਦੋਂ ਇੱਕ ਮੈਂ ਭਗਤ ਦਾ ਆਪ ਜੀ ਨਾਲ ਜ਼ਿਕਰ ਕਰ ਦਿੰਦਾ ਹੈ, ਭਗਤ ਕਾਹਨਾ, ਉਹ ਕਹਿੰਦਾ ਸੀ ਕਿ ਮੇਰੀ ਰਚਨਾ ਜਿਹੜੀ ਉਹ ਦਰਜ ਕਰੋ, ਲੇਕਿਨ ਉਹ ਜਿਹੜੀ ਰਚਨਾ ਸੀ ਉਹਦੀ ਉਹ ਗੁਰੂ ਘਰ ਦੇ, ਗੁਰੂ ਨਾਨਕ ਘਰ ਦੇ ਸਿਧਾਂਤ 'ਤੇ ਪੂਰੀ ਨਹੀਂ ਉਤਰ ਪਾਈ। ਇਸ ਕਰਕੇ ਸਤਿਗੁਰਾਂ ਨੇ ਉਹ ਰਚਨਾ ਜਦੋਂ ਨਹੀਂ ਵਿੱਚ ਦਰਜ ਕੀਤੀ ਅਤੇ ਜਿਹੜਾ ਉਹ ਭਗਤ ਕਾਹਨਾ ਸੀ ਅੰਮ੍ਰਿਤਸਰ ਤੋਂ ਜਦੋਂ ਆਪਣੇ ਕਲਾਨੌਰ ਨੂੰ ਗਿਆ, ਰਾਸਤੇ ਵਿੱਚ ਹੀ ਉਹਦੀ ਮੌਤ ਹੋ ਗਈ। ਇਸ ਕਰਕੇ ਚੌਥਾ ਕਾਰਨ, ਕਿਉਂਕਿ ਉਹ ਚੰਦੂ ਦਾ ਉਹ ਚਾਚੇ ਦਾ ਪੁੱਤ ਸੀ ਅਤੇ ਪੁੱਤ ਭਰਾ ਸੀ, ਅਤੇ ਇੱਧਰੋਂ ਚੰਦੂ ਜਿਹੜਾ ਸੀ ਉਹ ਉਹਦੇ ਤਾਏ ਦਾ ਪੁੱਤ ਭਰਾ ਸੀ। ਇਹ ਕੜੀ ਵੀ ਜੁੜਦੀ ਹੈ ਜਿਹੜੇ ਚੌਥਾ ਕਾਰਨ ਬਣਦਾ ਹੈ ਸਤਿਗੁਰਾਂ ਦੀ ਸ਼ਹਾਦਤ ਦਾ। ਪੰਜਵਾਂ ਕਾਰਨ, ਜਦੋਂ ਜਹਾਂਗੀਰ ਜਿਹੜਾ ਗੱਦੀ 'ਤੇ ਵਿਰਾਜਮਾਨ ਹੁੰਦਾ, ਜਦੋਂ ਗੱਦੀ 'ਤੇ ਆਉਂਦਾ, ਜਦੋਂ ਅਕਬਰ ਦੀ ਮੌਤ ਹੋ ਜਾਂਦੀ ਹੈ ਸੋਲਾਂ ਸੌ ਪੰਜ ਨੂੰ, ਸਤਾਰਾਂ ਅਕਤੂਬਰ ਨੂੰ, ਅਤੇ ਹਫ਼ਤਾ ਇੱਕ ਸੋਗ ਮਨਾ ਕੇ ਪੰਜੀ ਅਕਤੂਬਰ ਨੂੰ ਜਿਹੜਾ ਜਹਾਂਗੀਰ ਹੈ ਉਹ ਰਾਜਗੱਦੀ 'ਤੇ ਆ ਜਾਂਦਾ ਹੈ। ਆਪਣੇ ਪੁੱਤਰ ਖੁਸਰੋ ਨੂੰ ਗੱਦੀ ਨਹੀਂ ਦਿੰਦਾ, ਆਪ ਗੱਦੀ 'ਤੇ ਆਉਂਦਾ ਹੈ ਅਤੇ ਕਹਿੰਦਾ ਕਿ ਇੱਕ ਗੋਇੰਦਵਾਲ ਦੇ ਅੰਦਰ ਗੋ ਅਰਜਨ ਰਹਿੰਦਾ ਹੈ ਜਿਹੜਾ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਹੈ ਅਤੇ ਆਪਣੇ ਧਰਮ ਦੇ ਵਿੱਚ ਲੈ ਕੇ ਆਉਂਦਾ ਹੈ। ਚੌਥਾ ਕਰ ਪੰਜਵਾਂ ਕਾਰਨ ਇਹ ਵੀ ਬਣਦਾ ਹੈ। ਛੇਵਾਂ ਕਾਰਨ, ਉਸ ਸਮੇਂ ਸ਼ੇਖ ਅਹਿਮਦ ਜਿਹੜਾ ਸੀ ਸਰਹੰਦੀ, ਅਤੇ ਉਹਦਾ ਜਿਹੜਾ ਪ੍ਰਚਾਰ ਪ੍ਰਸਾਰ ਉਹ ਇਸਲਾਮ ਦਾ ਜ਼ਿਆਦਾ ਕਰਦਾ ਹੁੰਦਾ ਸੀ। ਉਹਦਾ ਇੱਕ ਇਸੇ ਪ੍ਰਭਾਵਿਤ ਹੋ ਕੇ ਇੱਕ ਚੇਲਾ ਬਣਿਆ ਜਿਸ ਨੂੰ ਫਰੀਦ ਬੁਖਾਰੀ ਵੀ ਕਹਿੰਦੇ ਨੇ, ਲੇਕਿਨ ਉਹ ਜਹਾਂਗੀਰ ਦਾ ਅਹਿਲਕਾਰ ਸੀ, ਇਸ ਕਰਕੇ ਉਸ ਨੂੰ ਇੱਕ ਸਨਮਾਨ ਮਿਲਿਆ ਸੀ, ਮੁਜਰਫ ਮੁਜਰਫਾ ਖਾਨ ਇੱਦਾਂ ਕਰਕੇ ਜਿਹੜਾ ਮਿਲਿਆ ਸੀ ਸਨਮਾਨ। ਅਤੇ ਉਸਦੇ ਉਹ ਜਿਹੜਾ ਸ਼ੇਖ ਅਹਿਮਦ ਸਰਹੰਦੀ ਸੀ, ਉਹ ਜਿਹੜਾ ਇਹ ਫ ਫਰੀਦ ਬੁਖਾਰੀ ਨੂੰ ਚਿੱਠੀਆਂ ਪਾਉਂਦਾ ਰਹਿੰਦਾ ਗੁਰੂ ਘਰ ਨੂੰ ਕਿਵੇਂ ਬੰਦ ਕੀਤਾ ਜਾਵੇ ਅਤੇ ਧਰਮ ਨੂੰ ਕਿਵੇਂ ਨਸ਼ਟ ਕੀਤਾ ਜਾਵੇ। ਪੰਜਵਾਂ ਛੇਵਾਂ ਕਾਰਨ ਇਹ ਵੀ ਬਣਦਾ ਹੈ। ਸੱਤਵਾਂ ਕਾਰਨ, ਮੁੜ ਕੇ ਅਖੀਰ ਦੇ ਵਿੱਚ ਜੋ ਸਤਿਗੁਰੂ ਜੀ ਲਾਹੌਰ ਜਾਂਦੇ ਨੇ, ਤੀਸਰੇ ਤੀ ਤਿੰਨ ਵਾਰੀ ਸਤਿਗੁਰੂ ਜੀ ਆਪਣੇ ਜੀਵਨ ਹਯਾਤੀ ਵਿੱਚ ਲਾਹੌਰ ਗਏ ਅਤੇ ਜਦੋਂ ਤੀਸਰੀ ਵਾਰ ਗਏ ਨਾ, ਉੱਥੇ ਭੁੱਖ ਮਰੀ ਪਈ ਸੀ ਲਾਹੌਰ ਦੇ ਵਿੱਚ ਅਤੇ ਭੁੱਖੇ ਲੋਕ ਮਰਦੇ ਹੁੰਦੇ ਸਨ। ਸਤਿਗੁਰਾਂ ਨੇ ਜਿੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ, ਉੱਥੇ ਹੀ ਭੁੱਖਿਆਂ ਨੂੰ ਭੋਜਨ ਵੀ ਛਕਾਇਆ, ਲੰਗਰ ਵੀ ਲਾਏ, ਦਵਾ ਬੂਟੀ ਵੀ ਕੀਤੀ। ਅਤੇ ਕੀ ਹੋਇਆ ਕਿ ਜਿਹੜਾ ਇਹ ਪ੍ਰਭਾਵ ਪਿਆ ਇਸਲਾਮ ਦੇ ਕੱਟੜ ਲੋਕਾਂ 'ਤੇ ਵੀ, ਅਤੇ ਜਿਹੜੇ ਲੋਕ ਸਨ ਕੱਟੜ ਮੁਸਲਮਾਨ ਸਨ, ਉਹ ਸਤਿਗੁਰੂ ਜੀ ਸ਼ਰਨਾਗਤ ਹੋਏ ਪ੍ਰਭਾਵ ਦੇ ਨਾਲ। ਅਤੇ ਉੱਥੇ ਸਾਈਂ ਮੀਆਂ ਮੀਰ ਜੀ ਵੀ ਆਏ, ਭਾਈ ਲੰਗਾਹ ਜੀ ਵੀ ਆਏ। ਸੋ ਜਿਹੜਾ ਭਾਈ ਲੰਗਾਹ ਸੀ ਉਹ ਉਸ ਸਮੇਂ ਦਾ ਕਹਿ ਲਈਏ ਕਿ ਜਿਵੇਂ ਅੱਜ ਦਾ ਰਾਸ਼ਟਰਪਤੀ ਹੈ, ਇਸ ਤਰ੍ਹਾਂ ਧਨਾਢ ਆਦਮੀ ਸੀ। ਐਸੇ ਜਿਹੜੇ ਰੱਬੀ ਰੂਹਾਂ ਇਸਲਾਮ ਵਿੱਚੋਂ ਵੀ ਜਦੋਂ ਗੁਰੂ ਘਰ ਦਰਬਾਰ ਦੇ ਵਿੱਚ ਆਈਆਂ ਪ੍ਰਭਾਵਿਤ ਹੋ ਕੇ, ਅਤੇ ਇਹ ਜਿਹੜਾ ਕਾਰਨ ਵੀ ਸਤਿਗੁਰਾਂ ਸ਼ਹਾਦਤ ਦਾ ਬਣਦਾ ਏ। ਅਖੀਰ 'ਤੇ ਜਾ ਕੇ ਫਿਰ ਜਦੋਂ ਜਹਾਂਗੀਰ ਨੇ ਫੈਸਲਾ ਕੀਤਾ ਕਿ ਸਤਿਗੁਰਾਂ ਜੀ ਦੇ ਵਾਰੰਟ ਜਾਰੀ ਕੀਤੇ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਅਤੇ ਸ਼ਹੀਦ ਕੀਤਾ ਜਾਵੇ, ਫਿਰ ਉਦੋਂ ਇੱਕ ਕਾਨੂੰਨ ਹੈ, ਉਸ ਦੇ ਤਹਿਤ ਜਿਹੜਾ ਜਾਜਾ ਕਾਨੂੰਨ ਹੈ, ਉਸ ਦੇ ਤਹਿਤ ਜਿਹੜਾ ਸਤਿਗੁਰਾਂ ਨੂੰ ਸ਼ਹੀਦ ਕੀਤਾ ਗਿਆ ਤੱਤੀ ਤਵੀ 'ਤੇ ਬਿਠਾ ਕਰਕੇ। ਆਪ ਜੀ ਇਤਿਹਾਸ ਤੋਂ ਜਾਣੂ ਹੋ। ਚੰਦੂ ਪਾਪੀ ਨੇ ਕਹਿਰ ਕਮਾਇਆ। ਪਹਿਲਾਂ ਸਤਿਗੁਰਾਂ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਇੱਕ ਦਿਨ ਪੂਰਾ, ਅਤੇ ਸਤਿਗੁਰਾਂ ਜੀ ਦੇ ਜਿਹੜਾ ਮਾਸ ਹੈ ਉਹ ਵੀ ਢਿਲਕ ਗਿਆ, ਹੱਡੀਆਂ ਬਾਹਰ ਨਿਕਲ ਆਈਆਂ। ਫਿਰ ਸਤਿਗੁਰਾਂ ਨੂੰ ਤੱਤੀ ਤਵੀ 'ਤੇ ਬਿਠਾ ਕਰਕੇ ਤਸੀਹੇ ਦਿੱਤੇ ਗਏ ਅਤੇ ਗੁਰਦਿੱਤਾ ਜਿਹੜਾ ਭੜਭੂੰਜਾ ਹੈ, ਉਸਨੇ ਰੇਤ ਇੱਕ ਵਾਰ ਤੱਤੀ ਕੀਤੀ, ਉਹ ਸਿਰ 'ਤੇ ਪਾਉਂਦਾ ਰਿਹਾ। ਜਦੋਂ ਸਤਿਗੁਰੂ ਜੀ ਜਦੋਂ ਤੱਤੀ ਤਵੀ 'ਤੇ ਬੈਠੇ, ਉੱਥੇ ਸਾਈਂ ਮੀਆਂ ਮੀਰ ਜੀ ਵੀ ਆਏ। ਉਹਨਾਂ ਕਿਹਾ ਕਿ ਸਤਿਗੁਰੂ ਜੀ, ਇਹ ਕੀ ਭਾਣਾ ਪਏ ਵਰਤਾਉਂਦੇ ਹੋ? ਉਦੋਂ ਸਤਿਗੁਰੂ ਜੀ ਨੇ ਕਿਹਾ ਕਿ ਤੁਸੀਂ ਇੱਕ ਪ੍ਰਸ਼ਨ ਕੀਤਾ ਸੀ ਮੈਨੂੰ ਕਿ ਬਾਣੀ ਦਾ ਇੱਕ ਸ਼ਲੋਕ ਹੈ, ਕਾ ਮਨ ਤਨ ਕਾਟ ਕਾਟ ਸਰ ਬਰਪੀ ਅਗ ਵਿੱਚ ਅਗਨੀ ਆਪ ਜਲਾਈ, ਅਤੇ ਇਹ ਤੁਹਾਡੇ ਪ੍ਰਸ਼ਨ ਦਾ ਹੀ ਮੈਂ ਉੱਤਰ ਦੇ ਰਿਹਾ ਕਿ ਤੁਸੀਂ ਉਦੋਂ ਪ੍ਰਸ਼ਨ ਕੀਤਾ ਸੀ ਕਿ ਇਹ ਜਿਹੜੀ ਰਚਨਾ ਹੈ, ਤੁਸੀਂ ਕਿਤੇ ਇਹ ਆਪਣਾ ਨਿੱਜੀ ਤਾਂ ਨਹੀਂ ਤੁਹਾਡਾ ਕੋਈ ਜਿਹੜਾ ਹੈਗਾ ਅੰਦਰੋਂ ਜਿਹੜਾ ਰਚਨਾ ਹੈ, ਲੇਕਿਨ ਤੁਸੀਂ ਇਹ ਜਦੋਂ ਉਹਨਾਂ ਦੱਸਿਆ ਕਿ ਜੀਵਨ ਦੇ ਵਿੱਚ ਜਾਂਚ ਦੇ ਵਿੱਚ ਪਰਿਵਰਤਨ ਲਿਆਉਣ ਨੂੰ ਜਿਹੜੀ ਬਾਣੀ ਜਿਹੜੀ ਰਚੀ ਹੈ, ਅਤੇ ਆਪ ਜੀ ਨੂੰ ਸਮੇਂ ਆਉਣ 'ਤੇ ਇਸ ਦੇ ਉੱਤਰ ਵੀ ਦਿੱਤਾ ਜਾਵੇਗਾ। ਅੱਜ ਸ਼ਹਾਦਤ ਮੈਂ ਦੇ ਰਿਹਾ ਹਾਂ, ਤੁਸੀਂ ਸਿੱਖ ਹੋ, ਦੇਖ ਰਹੇ ਹੋ, ਕੱਲ੍ਹ ਨੂੰ ਮੈਂ ਗੁਰੂ ਜਦੋਂ ਤੁਸੀਂ ਸਿੱਖ ਸ਼ਹਾਦਤ ਦਿਓਗੇ ਤਾਂ ਮੈਂ ਤੁਹਾਨੂੰ ਦੇਖਾਂ। ਨੌਵੇਂ ਜਾਮੇ 'ਤੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਭਾਈ ਦਿਆਲਾ ਜੀ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਨੂੰ ਜਦੋਂ ਦੇਗ ਦੇ ਵਿੱਚ ਉਬਾਲਿਆ ਜਾਂਦਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਹਮਣੇ ਖਲੋ ਕੇ ਬੈਠ ਕੇ ਅੰਦਰ ਦੇਖਦੇ ਨੇ ਜਦੋਂ ਸ਼ਹਾਦਤ ਹੁੰਦੀ ਹੈ। ਸੋ ਸਤਿਗੁਰਾਂ ਜੀ ਨੂੰ ਤੱਤੀ ਤਵੀ 'ਤੇ ਬਿਠਾ ਕੇ ਅੱਜ ਦੇ ਦਿਨ ਜਿਹੜੇ ਪਾਪੀਆਂ ਨੇ, ਚੰਦੂ ਵਰਗਿਆਂ ਨੇ ਜਿਹੜਾ ਸ਼ਹੀਦ ਕੀਤਾ ਗਿਆ। ਐਸੇ ਮਹਾਨ ਸਤਿਗੁਰਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ, ਕੋਟਾਨ ਕੋਟ ਪ੍ਰਣਾਮ ਹੈ। ਅੱਜ ਛਬੀਲਾਂ ਨਹੀਂ ਹਨ, ਅੱਜ ਸਤਿਗੁਰਾਂ ਜੀ ਦਾ ਸ਼ਹਾਦਤ ਦਾ ਦਿਹਾੜਾ ਹੈ, ਸ਼ਹੀਦੀ ਗੁਰਪੁਰਬ ਹੈ। ਛਬੀਲਾਂ ਜਿਹੜੀਆਂ ਮਨਾਈਆਂ ਜਾਂਦੀਆਂ ਨੇ, ਉਹ ਸਤਿਗੁਰਾਂ ਜੀ ਦੇ ਸ਼ਹਾਦਤ ਨੂੰ ਸਮਰਪਿਤ ਹੋ ਕੇ ਮਨਾਈਆਂ। ਇਸ ਕਰਕੇ ਅੱਜ ਸਾਨੂੰ ਲੋੜ ਹੈ ਸਾਡੇ ਵੱਡੇ ਵਡੇਰਿਆਂ ਨੂੰ, ਬਜ਼ੁਰਗਾਂ ਨੂੰ ਕਿ ਆਪਣੇ ਬੱਚਿਆਂ ਤੱਕ ਗੁਰੂ ਇਤਿਹਾਸ ਪਹੁੰਚਾਇਆ ਜਾਵੇ, ਤਾਂ ਜੋ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਅੱਜ ਜਿਹੜਾ ਦਿਹਾੜਾ ਹੈ ਉਹ ਸ਼ਹਾਦਤ ਦਾ ਹੈ, ਨਾ ਕਿ ਛਬੀਲਾਂ ਦਾ। ਸੋ ਸਮੂਹ ਸੰਗਤਾਂ ਦਾ, ਆਪ ਜੀ ਸਮੂਹ ਕਮੇਟੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਨਾਲ ਗੁਰਦੁਆਰਾ ਗੁਰਪ੍ਰਕਾਸ਼ ਸਾਹਿਬ ਮੋਹਣੀ ਪਾਰਕ ਦੀ ਸਮੂਹ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਨੇ ਸਤਿਗੁਰਾਂ ਜੀ ਦਾ ਜਿਹੜਾ ਸ਼ਹੀਦੀ ਗੁਰਪੁਰਬ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਹੈ। ਪਹਿਲਾਂ ਚਾਲੀ ਦਿਨ ਸਤਿਗੁਰਾਂ ਜੀ ਦੇ ਸ੍ਰੀ ਸੁਖਮਨੀ ਸਾਹਿਬ ਬਾਣੀ ਦੇ ਜਾਪ ਚੱਲੇ ਅਤੇ ਅਠਾਈ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ ਉਹਨਾਂ ਦੇ ਭੋਗ ਪਏ, ਗੁਰਮਤਿ ਵਿਚਾਰਾਂ ਹੋਈਆਂ, ਇਲਾਹੀ ਬਾਣੀ ਦੇ ਕੀਰਤਨ ਹੋਏ, ਗੁਰੂ ਕਾ ਲੰਗਰ ਅਤੁੱਟ ਵਰਤਿਆ। ਉਸ ਤੋਂ ਉਪਰੰਤ ਹੁਣ ਛਬੀਲ ਦਾ ਲੰਗਰ ਜਿਹੜਾ ਵਰਤਾਰਾ ਚੱਲ ਰਿਹਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਹਨੂੰ ਗੁਰਦੁਆਰਾ ਗੁਰਪ੍ਰਕਾਸ਼ ਮੋਹਣੀ ਪਾਰਕ ਅਤੇ ਸਤਿਗੁਰੂ ਰਾਮ ਸਿੰਘ ਐਵਨਿਊ ਦੀਆਂ ਸੰਗਤਾਂ ਮਿਲ ਕੇ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਹਨ। ਅਠਾਈ ਤਰੀਕ ਨੂੰ ਅਖੰਡ ਪਾਠ ਰੱਖਿਆ ਗਿਆ ਸੀ ਗੁਰਦੁਆਰਾ ਸਾਹਿਬ ਵਿਖੇ ਤੇ ਅੱਜ ਦੇ ਦਿਨ ਭੋਗ ਪਏ ਆ। ਭੋਗ ਤੋਂ ਉਪਰੰਤ ਗੁਰੂ ਕਾ ਲੰਗਰ, ਅਟੁੱਟ ਲੰਗਰ ਵਰਤਿਆ। ਹੁਣ ਛਬੀਲ ਚੱਲ ਰਹੀ ਆ। ਇਹ ਦਿਹਾੜੇ ਸਾਨੂੰ ਇਸ ਕਰਕੇ ਮਨਾਉਣੇ ਚਾਹੀਦੇ ਹਨ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਗੁਰੂ ਸਾਹਿਬ ਦੇ ਇਤਿਹਾਸ ਨਾਲ ਜੁੜੀਆਂ ਰਹਿਣ ਤੇ ਹਰ ਇੱਕ ਨੂੰ ਇਤਿਹਾਸ ਦਾ ਪਤਾ ਹੋਵੇ, ਕਿਉਂਕਿ ਦਿਹਾ ਸ਼ਹੀਦਾਂ ਦੇ ਜਾਂ ਮਹਾਨ ਪੁਰਸ਼ਾਂ ਦੇ ਦਿਹਾੜੇ ਮਨਾਉਣੇ ਇੱਕ ਬਹੁਤ ਚੰਗੀ ਗੱਲ ਆ, ਜਿਹਦੇ ਨਾਲ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਸਿੱਖਿਆ ਮਿਲਦੀ ਆ। ਇਸ ਕਰਕੇ ਇਹ ਸ਼ਹੀਦੀ ਦਿਹਾੜੇ ਜਿਹੜੇ ਆ ਜਾਂ ਸਾਹਿਬਜ਼ਾਦਿਆਂ ਦੇ ਆ ਜਾਂ ਗੁਰੂ ਸਾਹਿਬ ਦੇ ਆ, ਇਹ ਸਾਨੂੰ ਆਪਣੇ ਸਿੱਖੀ ਵਿੱਚ ਪ੍ਰੇਰਨਾ ਦਿੰਦੇ ਆ ਕਿ ਉਹਨਾਂ ਇਹ ਸਿੱਖੀ ਦੇ ਵਾਸਤੇ ਆਪਣਾ ਜੀਵਨ ਵੀ ਦਾਅ 'ਤੇ ਲਾ ਤਾ, ਕੁਰਬਾਨ ਕਰ ਦਿੱਤਾ, ਪਰ ਸਿੱਖੀ ਨੂੰ ਨਹੀਂ ਛੱਡਿਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਇਹ ਦਿਹਾੜੇ ਉਤਸ਼ਾਹ ਨਾਲ ਮਨਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਹਰ ਇੱਕ ਪਰਿਵਾਰ ਦੇ ਵਿੱਚ ਜਿਹੜੇ ਬਜ਼ੁਰਗ ਆ, ਆਪਣੇ ਬੱਚਿਆਂ ਨੂੰ ਅੱਜ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇਤਿਹਾਸ ਜਿੰਨਾ ਵੀ ਉਹਨਾਂ ਨੂੰ ਆਉਂਦਾ ਵਾ, ਉਹ ਦੱਸਣਾ ਚਾਹੀਦਾ, ਕਿਉਂਕਿ ਗੁਰੂ ਅਰਜਨ ਦੇਵ ਸਾਹਿਬ ਇੱਕ ਬਹੁਤ ਮਹਾਨ ਸ਼ਖਸੀਅਤ ਹੈ। ਜਿਹੜਾ ਗੁਰੂ ਹੁੰਦਾ ਹੈ, ਪਰਮੇਸ਼ਰ ਹੀ ਹੁੰਦਾ ਹੈ। ਪਰਮੇਸ਼ਰ ਸਾਨੂੰ ਦਿਖਾਈ ਨਹੀਂ ਦਿੰਦਾ ਤੇ ਗੁਰੂ ਸਾਨੂੰ ਦਿਖਾਈ ਦਿੰਦਾ ਹੈ। ਇਸ ਕਰਕੇ ਗੁਰੂ ਪਰਮੇਸ਼ਰ ਜਿਹੜਾ ਵਾ, ਗੁਰੂ ਪਰਮੇਸ਼ਰ ਦਾ ਹੀ ਰੂਪ ਆ ਤੇ ਹਰ ਇੱਕ ਬਜ਼ੁਰਗ ਨੂੰ, ਮਾਂ-ਬਾਪ ਨੂੰ, ਬੱਚਿਆਂ ਨੂੰ ਇਹ ਸਿੱਖਿਆ ਆਪਣੇ ਬੱਚੇ, ਛੋਟੇ ਬੱਚਿਆਂ ਨੂੰ, ਪੋਤਰੇ ਪੋਤਰੀਆਂ ਨੂੰ, ਦੋਹਤੇ ਦੋਹਤੀਆਂ ਨੂੰ ਦੇਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।